ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ vade surjeet singh, ਪਿੰਡ ਪਿਉਰੀ, ਨੇੜੇ ਗਿੱਦੜਬਾਹਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਪੰਜਾਬ, ਪਿੰਡ ਪਿਉਰੀ, ਗਲੀ ਨੰਬਰ ਚੌਦਾਂ, ਟਿੱਬੀ ਤੇ। ਅੱਜ ਅਸੀਂ ਨਿੰਬੂ ਦੀ ਜਾਣਕਾਰੀ ਪ੍ਰਾਪਤ ਕਰਾਂਗੇ। ਜਿਸ ਤਰ੍ਹਾਂ ਕਿ ਨਿੰਬੂ ਨੂੰ ਸੰਸਕ੍ਰਿਤ ਵਿੱਚ ਬਿਜੌਰਾ ਬੀਜਪੁਰ ਕਿਹਾ ਜਾਂਦਾ ਹੈ ਔਰ ਹਿੰਦੂ ਭਾਸ ਹਿੰਦੀ ਭਾਸ਼ਾ ਵਿੱਚ ਨਿੰਬੂ ਬਿਜੌਰਾ ਨਿੰਬੂ ਕਿਹਾ ਜਾਂਦਾ ਹੈ ਔਰ ਫਾਰਸੀ ਭਾਸ਼ਾ ਵਿੱਚ ਤਰੰਜ ਕਿਹਾ ਜਾਂਦਾ ਹੈ ਔਰ ਅਰਬੀ ਭਾਸ਼ਾ ਵਿੱਚ ਉਤਰੰਜ ਕਿਹਾ ਜਾਂਦਾ ਹੈ। ਇਹ ਜਿਹੜਾ ਨਿੰਬੂ ਹੈ ਸ੍ਰੇਸ਼ਟ ਹੁੰਦਾ ਹੈ, ਗੁਣਕਾਰੀ ਹੁੰਦਾ ਹੈ, ਸੀਤਲ ਹੁੰਦਾ ਹੈ, ਤ੍ਰਿਦੋਸ਼ ਨਾਸ਼ਕ ਹੁੰਦਾ ਹੈ। ਜਿਸ ਤਰ੍ਹਾਂ ਵਾਯੂ ਰੋਗ ਦਾ ਨਾਸ਼ ਕਰਦਾ ਹੈ, ਗਰਮੀ ਦਾ ਨਾਸ਼ ਕਰਦਾ ਹੈ ਔਰ ਠੰਡ, ਬਲਗਮ ਇਹਨਾਂ ਰੋਗਾਂ ਦਾ ਵੀ ਨਾਸ਼ ਕਰਦਾ ਹੈ। ਇਹ ਜਿਹੜਾ ਨਿੰਬੂ ਹੈ ਕਿਰਮੀ ਨਾਸ਼ਕ ਹੁੰਦਾ ਹੈ, ਸ੍ਰੇਸ਼ਟ ਹੁੰਦਾ ਹੈ, ਗੁਣਕਾਰੀ ਹੁੰਦਾ ਹੈ। ਜਿਸ ਤਰ੍ਹਾਂ ਕਿ ਨਿੰਬੂ ਜਿਹੜਾ ਹੈ ਹਿਰਦੇ ਦੀ ਜਲਨ ਔਰ ਜੀ ਮਚਲਾਣਾ, ਦਿਲ ਘਬਰਾਉਣਾ, ਵਮਨ ਉਲਟੀ ਇਹਨਾਂ ਰੋਗਾਂ ਦਾ ਨਾਸ਼ ਕਰਦਾ ਹੈ, ਸ੍ਰੇਸ਼ਟ ਹੁੰਦਾ ਹੈ, ਗੁਣਕਾਰੀ ਹੁੰਦਾ ਹੈ। ਇਹ ਜਿਹੜਾ ਨਿੰਬੂ ਹੈ ਤ੍ਰਿਸ਼ਾ, ਪਿਆਸ ਇਹਨਾਂ ਰੋਗਾਂ ਦਾ ਨਾਸ਼ ਕਰਦਾ ਹੈ, ਦੀਪਨ ਪਾਚਨ ਹੁੰਦਾ ਹੈ, ਸ੍ਰੇਸ਼ਟ ਹੁੰਦਾ ਹੈ ਔਰ ਬਵਾਸੀਰ ਇਹਨਾਂ ਰੋਗਾਂ ਦਾ ਵੀ ਨਾਸ਼ ਕਰਦਾ ਹੈ ਔਰ ਬਹੁਤ ਸਾਰੇ ਰੋਗਾਂ ਦਾ ਨਾਸ਼ ਕਰਦਾ ਹੈ। ਇਹ ਜਿਹੜਾ ਨਿੰਬੂ ਹੈ ਗੁਣਕਾਰੀ ਹੁੰਦਾ ਹੈ, ਸੀਤਲ ਹੁੰਦਾ ਹੈ ਔਰ ਵਿਸ਼ ਦਾ ਨਾਸ਼ ਕਰਦਾ ਹੈ। ਜਿਸ ਤਰ੍ਹਾਂ ਕਿ ਵਿਛ ਨਾਲ, ਜ਼ਹਿਰ ਨਾਲ ਬੇਬਲ ਹੋਏ ਮਨੁੱਖ ਜਿਹੜੇ ਆ ਉਹਨਾਂ ਨੂੰ ਇਹ ਠੀਕ ਕਰ ਦਿੰਦਾ ਹੈ ਔਰ ਵਿਛ ਦਾ ਸ਼ਮਨ ਕਰਦਾ ਹੈ, ਜ਼ਹਿਰ ਦਾ। ਇਹ ਜਿਹੜਾ ਨਿੰਬੂ ਹੈ ਸੀਤਲ, ਠੰਡਾ ਔਰ ਗੁਣਕਾਰੀ ਹੁੰਦਾ ਹੈ। ਜਿਸ ਤਰ੍ਹਾਂ ਨਿੰਬੂ ਸ੍ਰੇਸ਼ਟ ਹੁੰਦਾ ਹੈ, ਗੁਣਕਾਰੀ ਹੁੰਦਾ ਹੈ ਔਰ ਗੁਲਮ ਰੋਗ, ਹਿਰਦੇ ਸੂਲ ਇਹਨਾਂ ਰੋਗਾਂ ਦਾ ਵੀ ਨਾਸ਼ ਕਰਦਾ ਹੈ, ਉਦਰ ਸੂਲ ਇਹਨਾਂ ਰੋਗਾਂ ਦਾ ਨਾਸ਼ ਕਰਦਾ ਹੈ ਔਰ ਸ੍ਰੇਸ਼ਟ ਹੁੰਦਾ ਹੈ। ਜਿਸ ਤਰ੍ਹਾਂ ਕਿ ਆਯੁਰਵੇਦ ਦੇ ਸ਼ਲੋਕਾਂ 'ਚ ਲਿਖਿਆ ਹੈ ਕਿ ਬੀਜ ਪਰਮ ਫਲ ਰਸ ਰਸ ਅਮਲੰ ਦੀਪਨੰ ਲਘੂ ਰਕਤ ਪਿੱਤ ਹਰੰ ਕੰਠ ਜੀਵਾ ਹਿਰਦੇ ਸੋਧਕਮ। ਇਹ ਜਿਹੜਾ ਨਿੰਬੂ ਹੈ ਸ੍ਰੇਸ਼ਟ ਗੁਣਕਾਰੀ ਹੁੰਦਾ ਹੈ। ਜਿਸ ਤਰ੍ਹਾਂ ਕਿ ਬੀਜਪੁਰਮ ਫਲੰ ਸਵਾਦੂ ਰਸ ਅਮਲਮ, ਬੀਜਪੁਰ ਨਿੰਬੂ ਦਾ ਫਲ ਸਵਾਦੂ ਹੁੰਦਾ ਹੈ ਔਰ ਅਮਲ ਹੁੰਦਾ, ਖੱਟਾ ਹੁੰਦਾ ਹੈ। ਬੀਜਪੁਰ ਫਲੰ ਸਵਾਦੂ ਰਸ ਅਮਲਮ ਦੀਪਨਮ, ਔਰ ਇਹਦਾ ਰਸ ਅਮਲ ਹੁੰਦਾ, ਖੱਟਾ ਹੁੰਦਾ ਔਰ ਦੀਪਨ ਪਾਚਕ ਹੁੰਦਾ ਹੈ।
ਰਕਤ ਪਿੱਤ ਹਰੰ ਕੰਠ ਜੀਵਾ ਹਿਰਦੇ ਸੋਧਕਮ। ਔਰ ਜਿਸ ਤਰ੍ਹਾਂ ਕਿ ਰਕਤ ਪਿੱਤ ਰੋਗ ਦਾ ਨਾਸ਼ ਕਰਦਾ ਹੈ ਔਰ ਖੂਨ ਖਰਾਬੀ, ਇਨ ਰੋਗਾਂ ਦਾ ਵੀ ਨਾਸ਼ ਕਰਦਾ ਹੈ। ਰਕਤ ਪਿੱਤ ਹਰੰ ਕੰਠ ਜੀਵਾ, ਕੰਠ ਗਲੇ ਨੂੰ ਸੋਧਕ ਕਰਦਾ ਹੈ, ਸੋਧਨ ਕਰਦਾ ਹੈ। ਕੰਠ ਜੀਵਾ ਔਰ ਜੀਵਾ ਸੋਧਕ ਹੁੰਦਾ ਹੈ, ਜੀਵ ਨੂੰ ਸੋਧਕ ਕਰਦਾ ਹੈ। ਕੰਠ ਸੋ ਕੰਠ ਜੀਵਾ ਸੋਧਕ ਹਿਰਦੇ ਸੋਧਕਮ, ਔਰ ਹਿਰਦੇ ਦਾ ਸੋਧਨ ਕਰਦਾ ਹੈ। ਸ੍ਰੇਸ਼ਟ ਹੁੰਦਾ ਹੈ, ਗੁਣਕਾਰੀ ਹੁੰਦਾ ਹੈ ਔਰ ਸੀਤਲ ਹੁੰਦਾ ਹੈ। ਆਯੁਰਵੇਦ ਦੇ ਸ਼ਲੋਕਾਂ 'ਚ ਲਿਖਿਆ ਹੈ, ਜਿਸ ਤਰ੍ਹਾਂ ਕਿ ਸਵਾਸ ਕਾਸ ਅਰੁਚੀ ਹਰੰ ਹਿਰਦਿੰ ਤ੍ਰਿਸ਼ਨਾ ਹਰੰ ਸਮਿਰਤਮ। ਇਹ ਜੋ ਨਿੰਬੂ ਹੁੰਦਾ ਹੈ, ਸਵਾਸ ਰੋਗ, ਖੰਘ, ਬਲਗਮ ਔਰ ਖਾਂਸੀ, ਇਨ ਰੋਗਾਂ ਦਾ ਨਾਸ਼ ਕਰਦਾ ਹੈ। ਸਵਾਸ ਕਾਸ ਹਰੰ, ਸਵਾਸ ਕਾਸ ਹਰੰ, ਜਿਸ ਤਰ੍ਹਾਂ ਕਿ ਸਵਾਸ, ਖਾਂਸੀ, ਇਨ ਰੋਗਾਂ ਦਾ ਨਾਸ਼ ਕਰਦਾ ਹੈ। ਸਵਾਸ ਕਾਸ ਅਰੁਚੀ, ਅਰੁਚੀ ਬੇਹਜਮੀ ਦਾ ਵੀ ਸਮਨ ਕਰਦਾ ਹੈ। ਅਰੁਚੀ ਹਰੰ ਤ੍ਰਿਸ਼ਨਾ ਹਰੰ, ਔਰ ਤ੍ਰਿਸ਼ਾ ਪਿਆਸ, ਇਨ ਰੋਗਾਂ ਦਾ ਨਾਸ਼ ਕਰਦਾ ਹੈ। ਜਿਸ ਤਰ੍ਹਾਂ ਕਿ ਦਾਹ ਰੋਗ, ਸਰੀਰ ਮੱਚਣਾ, ਵਮਨ ਉਲਟੀ, ਤ੍ਰਿਸ਼ਾ ਪਿਆਸ ਲੱਗਣੀ, ਤ੍ਰਿਸ਼ਾ ਹਰੰ ਸਮਿਰਤਮ, ਔਰ ਤ੍ਰਿਸ਼ਾ ਰੋਗ ਦਾ ਵੀ ਨਾਸ਼ ਕਰਦਾ ਹੈ। ਇਹ ਜਿਹੜਾ ਨਿੰਬੂ ਆ, ਸੀਤਲ ਹੁੰਦਾ ਹੈ, ਵਿਛਨਾਸ਼ਕ ਹੁੰਦਾ ਹੈ। ਮਧਾਤਿਆ ਰੋਗ, ਸ਼ਰਾਬ ਦਾ ਜ਼ਹਿਰ ਆਦਿਕ ਵਿਛ ਰੋਗ, ਇਨ ਰੋਗਾਂ ਦਾ ਨਾਸ਼ ਕਰਦਾ ਹੈ ਔਰ ਸ੍ਰੇਸ਼ਟ ਹੁੰਦਾ ਹੈ, ਠੰਡਾ ਹੁੰਦਾ ਹੈ। ਔਰ ਕਿਸੇ ਦਾ ਜੀ ਮਚਲਾਉਂਦਾ ਹੋਵੇ, ਦਿਲ ਘਬਰਾਉਂਦਾ ਹੋਵੇ ਔਰ ਕਿਰਮੀ, ਹਿਰਦੇ ਕਿਰਮੀ, ਇਨ ਰੋਗਾਂ ਦਾ ਵੀ ਨਾਸ਼ ਕਰਦਾ ਹੈ। ਮੈਂ ਅਧਿਕ ਜਾਣਕਾਰੀ ਪ੍ਰਾਪਤ ਕਰਨ ਦੇ ਲਈ ਚੁਰਾਨਵੇਂ ਛੇ ਸੌ ਅਠਵੰਜਾ ਗਿਆਰਾਂ ਛੇ ਸੌ ਚੌਂਹਠ। ਮੈਂ vade surjeet singh ਪਿੰਡ ਪਿਉਰੀ, ਨੇੜੇ ਗਿੱਦੜਬਾਹਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਪੰਜਾਬ, ਪਿੰਡ ਪਿਉਰੀ, ਗਲੀ ਨੰਬਰ ਚੌਦਾਂ, ਟਿੱਬੀ ਤੇ। ਜੈ ਭੀਮ, ਜੈ ਭਾਰਤ, ਨਮਸਕਾਰ, ਸਤਿ ਸ੍ਰੀ ਅਕਾਲ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਅੱਗੇ ਤੋਰੋ। ਜੈ ਭੀਮ।